ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਗਿੱਲ। ਜਿਸ ਤਰ੍ਹਾਂ ਖੇਡਾਂ ਸਾਡੇ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਨੇ, ਉਸ ਤਰ੍ਹਾਂ ਮਾਰਸ਼ਲ ਆਰਟ ਬਹੁਤ ਜ਼ਰੂਰੀ ਹੈ। ਸੋ ਬੁਡੋ ਕਾਇਡੋ ਫੈਡਰੇਸ਼ਨ ਵੱਲੋਂ ਅੱਜ ਇੱਕ ਪ੍ਰੋਗਰਾਮ ਕਰਵਾਇਆ ਗਿਆ। ਆਪਾਂ ਇਹਨਾਂ ਦੇ ਪ੍ਰਬੰਧਕਾਂ ਦੇ ਨਾਲ, ਇਹਨਾਂ ਦੇ ਜਿਹੜੇ ਕੋਚ ਨੇ ਜਾਂ ਜਿਹਨਾਂ ਦੇ ਵਿਦਿਆਰਥੀ ਨੇ ਜਿਨ੍ਹਾਂ ਨੇ ਟਰੋਫੀਆਂ ਜਿੱਤੀਆਂ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਨੂੰ ਇਸ ਫੈਡਰੇਸ਼ਨ ਬਾਰੇ ਦੱਸੋ।
ਸਰ, ਇਸ Budo Kai Do Mixed Martial Federation of India since 2003 ਤੋਂ ਰਨ ਕਰ ਰਹੀ ਹੈ। ਪਹਿਲਾਂ ਸਮਾਲ ਲੈਵਲ ਤੇ ਕੰਮ ਕਰਦੀ ਸੀ, ਮਤਲਬ ਸਕੂਲਸ ਬੱਚਿਆਂ ਨੂੰ ਟ੍ਰੇਨਿੰਗ ਦਿਲਾਈ ਹੈ, ਹੌਲੀ ਹੌਲੀ ਗਰੋਥ ਕਰਦੀ ਗਈ ਹੈ। ਉਸ ਤੋਂ ਬਾਅਦ ਸਾਡੇ ਬੱਚੇ ਐਵਰੀ ਈਅਰ ਨੈਸ਼ਨਲ ਔਰ ਇੰਟਰਨੈਸ਼ਨਲ ਲੈਵਲ ਤੇ ਜਾਂਦੇ ਨੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਜੋ ਇੰਟਰਨੈਸ਼ਨਲ ਲੈਵਲ ਤੇ ਚਾਹੇ ਈਅਰਲੀ 4-5 ਸਟੂਡੈਂਟ ਜਾਣ, ਉਹ ਅਸੀਂ ਉਹਨਾਂ ਨੂੰ ਸਪਾਂਸਰਿੰਗ ਕਰਾ ਕੇ ਭੇਜੀਏ, ਕਿਉਂਕਿ ਮਾਪਿਆਂ ਤੇ ਬੋਝ ਨਾ ਪੈ ਸਕੇ, ਮਦਰ ਐਂਡ ਫਾਦਰ ਤੇ ਬੋਝ ਨਾ ਪੈ ਸਕੇ। ਤੇ ਕਿਉਂਕਿ ਗਵਰਨਮੈਂਟ ਵੱਲੋਂ ਕੋਈ ਵੀ ਸਰ ਹੈਲਪ ਨਹੀਂ ਮਿਲ ਰਹੀ, ਨੋ ਹੈਲਪ। ਤੇ ਉਸ ਕਰਕੇ ਅਸੀਂ ਐਫਰਟਸ ਕਰਕੇ ਕਿਸੇ ਫੈਕਟਰੀ ਚੋਂ ਸਪਾਂਸਰਿੰਗ ਕਰਵਾ ਕੇ ਬੱਚਿਆਂ ਦੇ ਸੈਮੀਨਾਰ ਲਗਵਾਉਂਦੇ ਹਾਂ ਐਂਡ ਇੰਟਰਨੈਸ਼ਨਲ ਲੈਵਲ ਤੇ ਇਹਨਾਂ ਨੂੰ ਅਸੀਂ ਭੇਜਦੇ ਹਾਂ।
ਜੀ। ਔਰ ਫੈਡਰੇਸ਼ਨ ਕਦੋਂ ਹੋਂਦ ਵਿੱਚ ਆਈ ਤੁਹਾਡੀ?
ਫੈਡਰੇਸ਼ਨ 2003 ਵਿੱਚ ਹੋਂਦ ਚ ਆਈ ਸਰ। Yes sir.
ਤੇ ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੇ ਸਟੂਡੈਂਟ, ਕਿੰਨੇ ਵਿਦਿਆਰਥੀ ਬੱਚੇ ਭੇਜੇ?
ਸਰ, ਮੈਨੀ ਹਜ਼ਾਰਾਂ ਸਟੂਡੈਂਟ ਨਿਕਲ ਚੁੱਕੇ ਨੇ। ਤੁਸੀਂ ਵੈਬਸਾਈਟ ਤੇ ਚੈੱਕ ਕਰ ਸਕਦੇ ਹੋ, www.budokaidoindia.in ਤੇ ਚੈੱਕ ਕਰੋਗੇ, ਫੇਸਬੁੱਕ ਪੇਜ ਚੈੱਕ ਕਰੋਗੇ ਤਾਂ ਤੁਹਾਨੂੰ ਆਪਣੇ ਆਪ ਸਾਰੀ ਜਾਣਕਾਰੀ ਉਸ ਤੇ ਵਨ ਬਾਈ ਵਨ ਹੈ ਜੀ। ਹੁਣ ਲਾਸਟ ਟਾਈਮ ਨੈਸ਼ਨਲ ਸਿੱਖ ਗੇਮਸ ਹੋਈਆਂ ਸੀ 27 ਤੋਂ 29 ਦਸੰਬਰ ਦਿੱਲੀ 'ਚ। ਉਹਦੇ ਵਿੱਚ ਸਾਡੇ ਬੱਚਿਆਂ ਨੇ gold, silver and bronze medal ਜਿੱਤੇ ਨੇ, ਜੋ ਕਿ ਅੱਜ ਤੋਂ 7 ਤੋਂ 8 ਸਟੂਡੈਂਟ ਜੋ ਸਾਡੇ ਮੇਨ ਸਟੂਡੈਂਟਸ ਨੇ ਇੰਟਰਨੈਸ਼ਨਲ ਨੈਸ਼ਨਲ ਲੈਵਲ ਦੇ, ਅਸੀਂ ਉਹਨਾਂ ਨੂੰ ਅੱਜ ਬੁਲਾਇਆ, ਉਹਨਾਂ ਦਾ ਆਨਰ ਕੀਤਾ, ਉਹਨਾਂ ਨੂੰ ਕਿੱਟ ਦਿੱਤੀ ਹੈ, ਟਰੋਫੀ ਦਿੱਤੀ ਹੈ। ਇੱਕ ਬੱਚਾ ਸਾਡਾ ਕੁਸ਼ ਅਗਨੀਹੋਤਰੀ ਹੈ, ਜੋ ਕਿ ਬਹੁਤ ਹੀ ਅੱਛਾ ਬੱਚਾ ਹੈ, ਉਸ ਨੂੰ 2 ਲੱਖ ਰੁਪਈਆ ਅਸੀਂ ਅੱਜ ਸਪਾਂਸਰਿੰਗ ਲਈ ਦਿੱਤਾ ਹੈ। ਉਹ ਆ ਨਹੀਂ ਸਕੇ ਕਿਸੇ ਕਾਰਨ, ਇਸ ਕਰਕੇ ਉਹਨਾਂ ਦੇ ਫਾਦਰ ਸਾਹਿਬ ਅੱਜ ਬ੍ਰਦਰ ਆਇਆ ਸੀ ਉਹਨਾਂ ਦੇ। ਇਹ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੀਦੀ ਹੈ।
ਇਹਦੇ ਮੋਸਟਲੀ ਫਿਰ ਕੀ ਹੁੰਦਾ ਕਿ ਸਿਰਫ ਬੇਸ ਕਿੱਥੋਂ ਹੈ ਤੁਹਾਡਾ? ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਤੁਹਾਡੀ ਆਰਗੇਨਾਈਜੇਸ਼ਨ ਕੰਮ ਕਰ ਰਹੀ ਹੈ, ਪੰਜਾਬ, ਹਰਿਆਣਾ, ਹਿਮਾਚਲ?
ਆਲ ਓਵਰ ਇੰਡੀਆ ਸਾਡੀ ਬ੍ਰਾਂਚੇਸ ਨੇ। ਕੋਸ਼ਿਸ਼ ਮੈਕਸਿਮਮ ਕਰੀਦੀ ਹੈ ਕਿ ਸਰ ਬੱਚੇ, ਮਤਲਬ ਗਰੀਬ ਘਰ ਚੋਂ ਵੀ ਬੱਚਾ ਕਈ ਵਾਰ ਨਿਕਲ ਆਉਂਦਾ ਹੀਰਾ, ਕੋਸ਼ਿਸ਼ ਕਰੀਦੀ ਵੀ ਤਰਾਸ਼ ਦਈਏ।
ਫੈਡਰੇਸ਼ਨ ਇਹ ਜਾਤੀ ਤੌਰ ਤੇ ਇੰਟਰਸਟ ਕਿਉਂ ਲੈਂਦੀ ਹੈ? ਕੀ ਤੁਸੀਂ ਖੇਡ ਪ੍ਰੇਮੀ ਹੋ?
ਮੈਂ ਦੱਸਦਾ, ਮੈਂ ਖੁਦ ਪਲੇਅਰ ਰਿਹਾ ਆਪ। ਅਸੀਂ ਜੋ ਆਪਣਾ ਸਾਡੇ ਪ੍ਰੈਜ਼ੀਡੈਂਟ ਨੇ, ਉਹ ਖੁਦ ਪਲੇਅਰ ਰਹੇ ਨੇ ਪਹਿਲਾਂ। ਉਹ ਸਾਨੂੰ ਲੱਗਿਆ ਜੋ ਨਹੀਂ ਸਾਡੇ ਮਤਲਬ ਸਾਨੂੰ ਕੋਈ ਸਹੂਲਤ ਮਿਲ ਸਕੀ, ਸਾਡੀ ਕੋਸ਼ਿਸ਼ ਆ, ਅਸੀਂ ਹੁਣ ਕੈਪੇਬਲ ਹੋਏ ਹਾਂ, ਅਸੀਂ ਕੁਝ ਕਰ ਦਈਏ।
ਜੀ, ਇਹ ਤੁਹਾਡੇ ਕੋਚ ਨੇ?
ਇਹ ਸਾਡੇ ਸਰ ਵਰਲਡ ਦੇ ਹੈੱਡ ਨੇ, ਮਿਸਟਰ ਜੋਚਨ ਸੋਕ ਜੋਚਨ ਸਪੀਟਰ। ਇਹ WBKF ਦੇ 10th ਡਾਨ ਬਲੈਕ, ਮਤਲਬ ਮਾਰਸ਼ਲ ਆਰਟ ਚ ਸਭ ਤੋਂ ਹਾਇਰ ਰੈਂਕ ਹੈ ਬਲੈਕ ਬੈਲਟ 10th ਡਾਨ। ਉਹ ਇਹ ਮਾਸਟਰ ਨੇ, 76 ਈਅਰ ਓਲਡ ਨੇ। ਔਰ ਇਹ ਸਭ ਤੋਂ ਵੱਡੀ ਗੱਲ ਕੀ ਹੈ ਕਿ ਪੁਤੀਨ ਰਸ਼ੀਆ ਦੀ ਆਰਮੀ ਨੂੰ ਇਹ ਟ੍ਰੇਨ ਕਰ ਚੁੱਕੇ ਨੇ ਔਰ ਇਜ਼ਰਾਈਲ ਦੀ ਆਰਮੀ ਨੂੰ ਟ੍ਰੇਨ ਕਰ ਚੁੱਕੇ ਨੇ। ਇਹ ਉਹ ਪਰਸਨ ਨੇ। ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ, ਸਾਡੇ ਪ੍ਰੈਜ਼ੀਡੈਂਟ ਨੇ ਲਾਸਟ ਈਅਰ, ਇੱਕ ਸਾਲ ਤੋਂ ਚੱਲ ਰਿਹਾ ਸੀਗਾ ਇਹ ਕਸ਼ਮਕਸ਼, ਤਾਂ ਇਹਨਾਂ ਨੇ ਆ ਕੇ ਹੁਣ ਸਾਨੂੰ ਟਾਈਮ ਦਿੱਤਾ।
ਜੀ, Hello.
Hello.
What do you think about Indian government? Indian government cannot support the sports peoples and sports girls and sports boys or sports federation. This is weakness of India. What do you think?
Yes, I'm the third time here in India and I enjoy it very, very much because the students here, they are very, very interested in our martial arts. They like to learn. For example, at the college, 150 participants, they are looking to you and they like it and they train very, very hard. The same at competitions. Everybody is fond on doing the sports. And so for me as a teacher, teaching all over the world, it's very special to come here to India and have found many, many new friends of martial art, of the complete system. And it's in India.
India is the best ground.
Yes, I enjoy it very, very much, and I will come again end of the year, of course. And I invited my people from India, my special friends here, to Germany. We will meet in Germany at the 1st of March to a big international seminar. And in April, we are again together in England. So last 4 years, every year we trained in England and met there and find new combination. And they also belong to our big family of martial arts all over the world, on all continents, more than 140 countries I have to be at, and over the years. And India is one of the best for me, because the people are very, very friendly here. So I like to be here. Very nice. Thank you.
Thank you. ਕੀ ਕਹਿਣਾ ਚਾਹੁੰਦੇ ਫੈਡਰੇਸ਼ਨ?
ਮੈਂ ਫੈਡਰੇਸ਼ਨ ਦਾ ਹੀ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਹਾਂ। ਮੈਂ ਕਈ ਸਾਲਾਂ ਤੋਂ ਇਹ ਗੇਮ ਨੂੰ ਖੇਡ ਰਿਹਾ। ਮੈਂ ਹੁਣ ਨੈਸ਼ਨਲ ਗੇਮ ਜਾ ਕੇ ਜਿੱਤ ਕੇ ਆਇਆ। ਮੈਨੂੰ ਫੈਡਰੇਸ਼ਨ ਵੱਲੋਂ ਬਹੁਤ ਵਧੀਆ ਸਪੋਰਟ ਮਿਲਦੀ ਹੈ ਅਤੇ ਅੱਗੇ ਵੀ ਫੈਡਰੇਸ਼ਨ ਐਵੇਂ ਸਪੋਰਟ ਕਰਦਾ ਰਹੂਗਾ ਅਤੇ ਇਹਨਾਂ ਦੀ ਇਹੀ ਸਰਕਾਰ ਨੂੰ ਵੀ ਅਪੀਲ ਹੈ ਕਿ ਉਹ ਸਾਨੂੰ ਅੱਗੇ ਤੋਂ ਐਵੇਂ ਟ੍ਰੇਨ ਕਰਨ।
ਜੀ, ਕੀ ਕਹਿਣਾ ਚਾਹੁੰਦੇ?
कि हम सरकार को कहना चाहते हैं कि हमें ज़्यादा से ज़्यादा सपोर्ट करें एंड हम और अच्छे से अच्छा प्रदर्शन दिखाएंगे।
ਅੱਛਾ, ਫੈਡਰੇਸ਼ਨ ਵੱਲੋਂ ਕਿੰਨੀ ਕੁ ਸਪੋਰਟ ਮਿਲਦੀ ਹੈ ਫਾਈਨੈਂਸ਼ੀਅਲੀ, ਫੂਡ ਵਾਈਜ਼ ਜਾਂ coaching wise?
Coaching wise भी और फूड वाइजर भी एंड हमें अच्छे से अच्छे सुविधा मिले, हम और से और अच्छा बेस्ट से हम मेडल अच्छे वो लाएं।
ਸਕੂਲ ਟਾਈਮ ਤਾਂ ਪਤਾ ਕਿ ਸਕੂਲ ਟਾਈਮ 'ਚ ਤਾਂ ਜਿਹੜੇ ਸਕੂਲੀ ਬੱਚੇ ਜਾਂਦੇ ਨੇ ਨਾ, ਉਹਨਾਂ ਨੂੰ ਤਾਂ ਕਈ ਵਾਰ ਡੀਓ ਮਤਲਬ ਡਿਸਟ੍ਰਿਕਟ ਲੈਵਲ ਤੇ ਦੇ ਜਾਂਦੀ ਹੈ, ਜਿੱਦਾਂ ਪੰਜਾਬ ਚੋਂ ਕੁਝ ਹੈਲਪ ਮਿਲਦੀ ਹੈ ਜਦੋਂ ਬੱਚਾ ਸਕੂਲੀ ਖੇਲਦਾ, ਬਟ ਜਦੋਂ 12th ਪਾਸ ਕਰ ਜਾਂਦਾ ਹੈ, ਫਿਰ ਨਹੀਂ ਕੁਝ ਮਿਲਦਾ ਜੀ।
12th ਤੱਕ ਤਾਂ ਬੱਚਾ ਹੁੰਦਾ, ਕੋਈ ਸਪਾਂਸਰ ਨਹੀਂ ਕਰਵਾਉਂਦਾ, ਪੇਰੈਂਟਸ ਨੂੰ ਵੀ ਹੁੰਦਾ, ਬਟ ਜਦੋਂ ਪੇਰੈਂਟਸ ਤੋਂ ਵੀ ਬੱਸ ਚੋਂ ਬਾਹਰ ਹੋ ਜਾਂਦਾ ਜੀ, ਫਿਰ ਹੈ ਸਿਸਟਮ ਹੈ।
ਕਿਤੇ ਨਾ ਕਿਤੇ ਸਿਸਟਮ ਦੀ ਪ੍ਰੋਬਲਮ ਤਾਂ ਹੈਗੀ ਹੈ।
ਜਿਵੇਂ ਹੁਣ ਲੜਕੀ ਹੈ ਬਠਿੰਡੇ ਤੋਂ ਹੈ, ਬੜੀ ਅੱਛੀ ਪਲੇਅਰ ਹੈ। ਹੁਣ ਸਾਡੀ ਕੋਸ਼ਿਸ਼ ਹੈ ਕਿ ਇਸ ਬੱਚੇ ਨੂੰ ਅਸੀਂ ਅੱਗੇ ਲੈ ਕੇ ਚੱਲੀਏ, ਚਲੋ ਸਪਾਂਸਰ ਕਰਵਾ ਦਾਂਗੇ। ਮੈਂ ਕੱਲ ਪਰਸੋਂ ਇਹਨਾਂ ਦੇ ਕਾਲਜ 'ਚ ਸੈਮੀਨਾਰ ਸੀਗਾ, 150 ਸਟੂਡੈਂਟ ਸੀਗੇ, ਪਰ ਮੈਂ ਇੱਕੋ ਹੀ ਸ਼ਰਤ ਰੱਖੀ ਹੈ ਵੀ ਜੇ ਬੇਟਾ ਮੈਡਲ ਦੇਂਗਾ ਤਾਂ ਸਪਾਂਸਰਿੰਗ ਹੋਊਗੀ, ਘੁੰਮਣ ਘੁੰਮਣ ਲਈ ਨਹੀਂ ਹੋਣੀ ਸਪਾਂਸਰਿੰਗ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਬਠਿੰਡੇ ਵਾਲਾ ਭਰਾ ਬਠਿੰਡੇ ਵਾਲੀ ਕੁੜੀ ਕੋਲ ਜਾ ਰਿਹਾ ਹੈ। ਮੈਂ ਵੀ ਬਠਿੰਡੇ ਦਾ ਹੀ ਹਾਂ। ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਸਰ, ਮੈਂ ਪੰਜਾਬੀ ਯੂਨੀਵਰਸਿਟੀ ਕਾਲਜ ਦੀ ਸਟੂਡੈਂਟ ਹੈ, ਤਾਂ ਪਰਸੋਂ ਸਰ ਦਾ ਸੈਮੀਨਾਰ ਹੋਇਆ ਸੀ। ਇਸ ਤੋਂ ਪਹਿਲਾਂ ਕੋਈ ਸਪੋਰਟ ਇੰਨੀ ਨਹੀਂ ਸੀਗੀ, ਗੇਮ ਕਰਦੀ ਹੁੰਦੀ ਸੀ, ਬਟ ਉਸ ਤੋਂ ਬਾਅਦ ਮੈਂ ਗੇਮ ਛੱਡਤੀ ਸੀਗੀ ਕਿਉਂਕਿ ਸਪੋਰਟ ਨਹੀਂ ਮਿਲੀ ਤਾਂ ਓਬਵੀਅਸਲੀ ਟਾਈਮ ਦੀ ਵੇਸਟੇਜ ਲੱਗਣ ਲੱਗ ਜਾਂਦੀ ਹੈ। ਬਟ ਹੁਣ ਸਰ ਮਿਲੇ ਸੀਗੇ ਤਾਂ ਉਹਨਾਂ ਨੇ ਕਿਹਾ ਹੈ, ਤਾਂ ਉਹਨਾਂ ਦੀ ਇੱਕੋ ਸ਼ਰਤ ਹੈ ਕਿ ਸਾਨੂੰ ਮੈਡਲ ਚਾਹੀਦਾ, ਬਾਕੀ ਜੇ ਕੋਈ ਫੂਡ ਪ੍ਰੋਬਲਮ ਹੈ, ਕੋਈ ਡਾਈਟ ਪ੍ਰੋਬਲਮ ਹੈ, ਫਾਈਨੈਂਸ਼ੀਅਲੀ ਸਭ ਸਰ ਹੈਂਡਲ ਕਰਨਗੇ। So I will try my best. ਤਾਂ ਹਾਂਜੀ, thank you sir.
Best of luck. Federation ਬਾਰੇ ਕੀ ਕਹਿਣਾ ਚਾਹੁੰਦੇ ਹੋ?
ਫੈਡਰੇਸ਼ਨ ਬਾਰੇ ਤਾਂ ਸਰ ਮੈਂ ਹਜੇ ਨਹੀਂ ਮਿਲੀ, ਵੈਸੇ ਮੈਂ ਟਾਈਕਵਾਂਡੋ ਦੀ ਪਲੇਅਰ ਹਾਂ, ਤਾਂ ਇਹਨਾਂ ਦੀ ਮਾਰਸ਼ਲ ਆਰਟਸ ਆਲ ਹੈਗੀ ਹੈ, ਤਾਂ ਦੇਖਦੇ ਹਾਂ, ਹਜੇ ਮੈਨੂੰ ਕੁਛ ਇੰਨਾ ਪਤਾ ਨਹੀਂ।
ਤੁਸੀਂ ਬੇਟਾ ਕੀ ਕਹਿਣਾ ਚਾਹੁੰਦੇ ਹੋ ਫੈਡਰੇਸ਼ਨ?
ਸਰ, ਫੈਡਰੇਸ਼ਨ ਰਾਹੀਂ ਅਸੀਂ ਅੱਜ ਇੱਥੇ ਪਹੁੰਚੇ ਹਾਂ, ਨਹੀਂ ਤਾਂ ਸਾਨੂੰ ਕੋਈ ਇੰਨਾ ਪਹਿਲਾਂ ਸਪੋਰਟ ਨਹੀਂ ਸੀ। ਸਰ ਨੇ ਜਿਵੇਂ ਸਾਨੂੰ ਦੱਸਿਆ ਕਿ ਫੁੱਲ ਸਪੋਰਟ ਮਿਲੂਗੀ, ਬਟ ਉਹਨਾਂ ਨੂੰ ਮੈਡਲ ਚਾਹੀਦਾ, ਉਸ ਅਕੋਰਡਿੰਗ ਸਾਨੂੰ ਆਪਦੀ ਮਿਹਨਤ ਕਰਨੀ ਪੈਣੀ ਹੈ।
ਜੀ ਬੇਟਾ।
ਹਾਂਜੀ, ਮੈਂ ਇਹ ਸਪੋਰਟਸ ਸੈਕਿੰਡ ਜਾਂ ਥਰਡ ਕਲਾਸ ਤੋਂ ਕਰ ਰਹੀ ਹਾਂ ਅਤੇ ਮੈਂ ਇੰਟਰਨੈਸ਼ਨਲ ਅਤੇ ਨੈਸ਼ਨਲ ਦੋਨੋਂ ਖੇਲੀਆਂ ਹੋਈਆਂ ਨੇਗੀਆਂ। ਮੈਂ ਫੈਡਰੇਸ਼ਨ ਦਾ ਬਹੁਤ ਧੰਨਵਾਦ ਕਰਦੀ ਹਾਂ, ਇਹਨਾਂ ਨੇ ਕਾਫੀ ਸਪੋਰਟ ਕੀਤਾ। ਇੰਟਰਨੈਸ਼ਨਲ ਲਿਜਾਣ 'ਚ ਵੀ ਉੱਥੇ ਅਸੀਂ ਕਾਫੀ ਆਰਚਰੀ ਵਗੈਰਾ, ਜੂਡੋ, ਮਾਰਸ਼ਲ ਆਰਟ, ਸਾਰੇ ਕੁਛ ਦੀ ਅਸੀਂ ਸਰ ਤੋਂ ਪੀਟਰ ਸਰ ਤੋਂ ਟ੍ਰੇਨਿੰਗ ਲਿੱਤੀ ਹੋਈ ਆ।
ਪਰਮਾਤਮਾ ਸੁੱਖ ਰੱਖੇ ਜੀ ਇਹਨਾਂ ਦੀ ਫੈਡਰੇਸ਼ਨ ਨੂੰ। ਔਰ ਇਹ ਸੰਸਥਾਵਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਲੱਗੀਆਂ ਹੋਈਆਂ ਨੇ, ਯਤਨਸ਼ੀਲ ਨੇ ਕਿ ਜਿਹੜੇ ਮੁੰਡੇ ਕੁੜੀਆਂ ਨੇ ਖਾਸ ਕਰਕੇ ਰੂਰਲ ਏਰੀਏ ਦੇ ਜਾਂ ਗਰੀਬ ਦੇ ਜਾਂ ਜਿਹੜੇ ਬਜਟ ਚੱਕ ਨਹੀਂ ਸਕਦੇ, ਉਹਨਾਂ ਨੂੰ ਸਪੋਰਟਸ ਦੇ ਮਾਮਲੇ ਦੇ ਵਿੱਚ ਅੱਗੇ ਲਿਆਂਦਾ ਜਾਵੇ। ਸੋ ਮੇਰੀ ਸਰਕਾਰਾਂ ਅੱਗੇ ਵੀ ਇਹੀ ਅਪੀਲ ਹੈ ਕਿ ਤੁਸੀਂ ਵੀ ਇਹਨਾਂ ਨੂੰ ਸਪੋਰਟ ਕਰਿਆ ਕਰੋ ਔਰ ਜਿਹੜੇ ਬਣਦੇ ਫੰਡ ਨੇ, ਜਿਸ ਤਰ੍ਹਾਂ ਕ੍ਰਿਕਟ ਨੂੰ ਤੁਸੀਂ ਸਪਾਂਸਰ ਕਰਦੇ ਹੋ ਜਾਂ ਹੋਰ ਵੱਡੀਆਂ ਗੇਮਾਂ ਨੂੰ ਸਪਾਂਸਰ ਕਰਦੇ ਹੋ, ਇਹ ਗੇਮਾਂ ਵੀ ਜਿਹੜੀਆਂ ਨੇ ਕਿਤੇ ਨਾ ਕਿਤੇ ਸਾਡੇ ਜਿਹਨੂੰ ਕਹਿ ਸਕਦੇ ਹਾਂ ਨਿਖਾਰਦੀਆਂ ਨੇ ਸਾਡੇ ਸਪੋਰਟਸ, ਚਾਹੇ ਮੁੰਡੇ ਹੋਣ ਚਾਹੇ ਕੁੜੀਆਂ ਹੋਣ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਨਾਲ ਗੱਲਬਾਤ ਹੋਈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। Thank you ਬੇਟਾ, thank you, thank you.